ਉਹ ਦੋਸਤੋ, ਕੀ ਨੇ ਹਾਲ ਚਾਲ? ਹੱਸਣ ਲਈ ਹੋ ਜਾਓ ਤਿਆਰ, ਹਾਸੇ ਵਾਲੇ ਕਮੈਂਟ ਆ ਗਏ ਨੇ ਯਾਰ। ਪਹਿਲਾਂ ਦੇਖੋ ਇਹ ਛੋਟੀ ਜੀ ਕਲਿੱਪ, ਫਿਰ ਦੇਖਦੇ ਆ ਇਸ ਦੇ ਫਨੀ ਕਮੈਂਟ।
ਉਸਤਾਦ, ਆਪਣਾ ਤਾਂ ਇੱਕ ਹੀ ਅਸੂਲ ਹੈ ਜ਼ਿੰਦਗੀ 'ਚ, ਨਾ ਹਵਾ ਕਰੀਦੀ ਹੈ ਨਾ ਜਰੀ ਦੀ।
तो चलिए शुरू करते हैं।
ਉਹ ਪਹਿਲਾਂ ਤੇ ਇਹਦੀਆਂ ਮੁੱਛਾਂ ਤੇ ਨਿੰਬੂ ਰੱਖੋ। ਓਏ ਮੂੰਹ ਤੇਰਾ ਤਾਂ ਗੋਪੀ ਫਰੀਦਪੁਰੀਏ ਦੇ ਕੱਛੇ ਵਰਗਾ। ਮੁੱਛਾਂ ਦੇਖ, ਜਿਵੇਂ ਉਰਦੂ 'ਚ ਮੋਗਾ ਲਿਖਿਆ ਹੁੰਦਾ।
ਨਾ ਹਵਾ ਕਰੀਦੀ ਹੈ ਨਾ ਜਰੀ ਦੀ।
ਉਹ ਚੱਲ ਕੋਈ ਗੱਲ ਨਹੀਂ, ਹੁਣ ਨਹਾ ਲਾ ਜਾ ਕੇ। ਓਏ ਇਹ ਤਾਂ ਦੁਸ਼ਹਿਰੇ ਵਾਲੇ ਰਾਵਣ ਦੇ ਸਤਵੇਂ ਮੂੰਹ ਵਰਗਾ। ਓਏ ਨੱਕ ਤੇ ਕਿੰਨੇ ਮੁੱਕਾ ਮਾਰਿਆ, ਚਿੱਬ ਪਾਤਾ। ਓਏ ਆ ਮੁੱਛ ਕਿਸੇ ਦੀ ਅੱਖ 'ਚ ਨਾ ਮਾਰੀ, ਕਿੱਦਾਂ ਤਿੱਖੀ ਕਰੀ ਫਿਰਦਾ। ਪੰਜਾਬ ਰੋਡਵੇਜ ਦੀ ਬੱਸਾਂ ਨੂੰ ਧੋਣ ਵਾਲਾ। ਓਏ ਆ ਨੱਕ ਦੇਖ ਸਾਲੇ ਦਾ, ਜਿੱਦਾਂ ਪਤੀਲੇ ਦਾ ਢੱਕਣ ਹੋਵੇ। ਓਏ ਆ ਮੁੱਛ ਤੀਲੀ ਨਾਲ ਚੁੱਕਿਆ ਕਰ, ਹੱਥ ਨਾਲ ਚੁੱਕਣ ਵਾਲੀ ਨਹੀਂ ਹੋਈ ਅਜੇ।
ਨਹੀਂ।
ਓਏ ਲੱਗਦਾ ਕਣਕ ਆ ਗਈ ਡੀਪੂ ਵਾਲੀ, ਹੁਣ ਲਾ ਕੇ ਹਟੂ ਕਿਸੇ ਤੇ। ਸਾਲਾ ਸਰਿਆ ਹੋਇਆ ਗੋਭੀ ਦਾ ਫੁੱਲ। ਚੂਚੀ ਬਦਮਾਸ਼। ਬਾਕੀ ਗੱਲਾਂ ਤਾਂ ਠੀਕ ਆ, ਆ ਸਾਲਾ ਨਾਸਾਂ ਤੇ ਬੀੜੀ ਕੌਣ ਬੁਝਾ ਗਿਆ? ਸਾਲੇ ਦਾ ਮੂੰਹ ਹੀ ਜੰਗੀ ਜਹਾਜ਼ ਵਰਗਾ। ਓਏ ਮੇਰਾ ਤਾਂ ਕਮੈਂਟ ਪੜ੍ਹ ਕੇ ਹਾਸਾ ਨਹੀਂ ਰੁਕਦਾ। ਉਹ ਵੀਰੇ, ਲੋਕਾਂ ਦਾ ਕੀ ਆ, ਲੋਕ ਤਾਂ ਬੋਲਦੇ ਰਹਿੰਦੇ ਨੇ, ਪਰ ਸਹੀ ਬੋਲਦੇ ਨੇ। ਓਏ ਵੀਡੀਓ ਵਧੀਆ ਲੱਗੀ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਮਾੜੀ ਜੀ ਸਿਫਾਰਿਸ਼ ਪਾ ਕੇ ਵੀਡੀਓ ਨੂੰ ਲਾਈਕ ਵੀ ਕਰਾ ਦਿਓ। Thank you ਜੀ।